ਇਹ ਵੀਡੀਓ trigeminal neuralgia ਬਾਰੇ ਹੈ, ਜੋ ਕਿ ਸਭ ਤੋਂ ਦਰਦਨਾਕ ਚਿਹਰੇ ਦਾ ਦਰਦ ਹੈ, ਸਮਝਾਇਆ ਗਿਆ ਹੈ। ਮੈਂ ਸੋਚਦਾ ਕਿ ਜਿਨ੍ਹਾਂ ਲੋਕਾਂ ਨੂੰ ਇਹ ਹੋ ਜਾਂਦਾ ਹੈ, ਮੈਂ ਉਹਨਾਂ ਲਈ ਵਾਕਈ ਬਹੁਤ ਮਾੜਾ ਮਹਿਸੂਸ ਕਰਦਾ ਹਾਂ, ਕਿਉਂਕਿ ਉਹ ਇਸ ਕਰਕੇ ਬਹੁਤ ਜ਼ਿਆਦਾ ਪੀੜਾ ਸਹਿੰਦੇ ਆ। ਤਾਂ ਆਓ ਇਸ ਬਾਰੇ ਥੋੜ੍ਹਾ ਹੋਰ ਜਾਣਦੇ ਹਾਂ। ਸੋਚੋ, ਅਚਾਨਕ ਬਿਜਲੀ ਦੇ ਝਟਕੇ ਵਰਗਾ ਦਰਦ ਤੁਹਾਡੇ ਚਿਹਰੇ ਤੇ ਆਵੇ, ਇੰਨਾ ਤੇਜ਼ ਕਿ ਦੰਦ ਸਾਫ਼ ਕਰਨਾ, ਖਾਣਾ ਜਾਂ ਹਲਕੀ ਹਵਾ ਵੀ ਇਸ ਨੂੰ ਸ਼ੁਰੂ ਕਰ ਸਕਦੀ ਹੈ। ਇਸ ਬਿਮਾਰੀ ਨੂੰ trigeminal neuralgia ਕਿਹਾ ਜਾਂਦਾ ਹੈ, ਜੋ ਕਿ ਦਵਾਈ ਵਿਗਿਆਨ ਵਿੱਚ ਸਭ ਤੋਂ ਦਰਦਨਾਕ ਹਾਲਤਾਂ ਵਿੱਚੋਂ ਇੱਕ ਮੰਨੀ ਜਾਂਦੀ ਹੈ। ਮੈਂ ਤੁਹਾਨੂੰ ਆਸਾਨ ਅਤੇ ਸਪਸ਼ਟ ਢੰਗ ਨਾਲ ਦੱਸਾਂਗਾ ਕਿ ਇਹ ਕੀ ਹੈ, ਕੀ ਹੁੰਦਾ ਹੈ, ਇਹਦੀ ਪਛਾਣ ਕਿਵੇਂ ਹੁੰਦੀ ਹੈ ਅਤੇ ਨਵੀਂ ਇਲਾਜੀ ਤਰੀਕਾ ਕੀ ਹੈ। Trigeminal neuralgia ਕੀ ਲਿਆ? Trigeminal neuralgia ਇੱਕ ਲੰਬੇ ਸਮੇਂ ਚੱਲਣ ਵਾਲੀ ਨਰਵਾਂ ਦੀ ਬਿਮਾਰੀ ਹੈ, ਜਿਸ ਵਿੱਚ ਦਰਦ ਹੁੰਦਾ ਹੈ। ਇਹ trigeminal ਨਰਵ ਨੂੰ ਪ੍ਰਭਾਵਿਤ ਕਰਦੀ ਹੈ, ਜੋ ਕਿ ਤੁਹਾਡੇ ਚਿਹਰੇ ਦੀ ਮੁੱਖ ਨਰਵ ਹੈ। ਚਿਹਰੇ ਨੂੰ ਮਹਿਸੂਸ ਕਰਵਾਉਣ ਵਾਲੀ ਮੁੱਖ ਨਰਵ ਉਹੀ trigeminal ਨਰਵ ਹੈ। ਇਸ ਦੀਆਂ ਤਿੰਨ ਸ਼ਾਖਾਂ ਹੁੰਦੀਆਂ ਹਨ। ਇੱਕ ਮੱਥੇ ਅਤੇ ਅੱਖਾਂ ਲਈ ਹੈ, ਦੂਜੀ ਗੱਲ੍ਹ ਅਤੇ ਉੱਪਰਲੇ ਜਬੜੇ ਲਈ ਤੇ ਤੀਜੀ ਹੇਠਲੇ ਜਬੜੇ ਅਤੇ ਠੋਡੀ ਲਈ ਹੈ। ਦਰਦ ਸਿਰਫ ਚਿਹਰੇ ਦੇ ਇੱਕ ਪਾਸੇ ਹੁੰਦਾ ਹੈ ਅਤੇ ਅਚਾਨਕ ਹਮਲੇ ਵਾਂਗ ਆਉਂਦਾ ਹੈ, ਜੋ ਕੁਝ ਸਕਿੰਟਾਂ ਤੋਂ ਲੈ ਕੇ ਕੁਝ ਮਿੰਟਾਂ ਤੱਕ ਰਹਿ ਸਕਦਾ ਹੈ। ਇਹ ਦਰਦ ਕਿਵੇਂ ਮਹਿਸੂਸ ਹੁੰਦਾ ਹੈ? ਇਹ ਬਿਜਲੀ ਦੇ ਝਟਕੇ ਵਾਂਗ, ਛੁਰੀ ਵਾਂਗ ਚੁੱਭਣ ਜਾਂ ਤਿੱਖਾ, ਅਚਾਨਕ ਤੇ ਬਹੁਤ ਤੇਜ਼ ਹੁੰਦਾ ਹੈ। ਸਧਾਰਨ ਰੋਜ਼ਾਨਾ ਦੇ ਕੰਮ ਵੀ ਇਹ ਦਰਦ ਕਰ ਸਕਦੇ ਹਨ। ਗੱਲ ਕਰਨਾ, ਚਬਾਉਣਾ, ਦੰਦ ਸਾਫ਼ ਕਰਨਾ, ਸ਼ੇਵ ਕਰਨਾ, ਚਿਹਰਾ ਧੋਣਾ ਜਾਂ ਚਿਹਰੇ ਉੱਤੇ ਠੰਡੀ ਹਵਾ ਲੱਗਣਾ। ਹਮਲਿਆਂ ਦੇ ਦਰਮਿਆਨ ਬਹੁਤ ਸਾਰੇ ਲੋਕ ਅਗਲੇ ਹਮਲੇ ਦੇ ਡਰ 'ਚ ਲਗਾਤਾਰ ਜਿਉਂਦੇ ਹਨ। ਇਹ ਹੋਇਆ ਕਿਉਂ? ਸਭ ਤੋਂ ਆਮ ਕਾਰਨ ਨਸ ਤੇ ਦਬਾਅ ਹੈ, ਅਕਸਰ ਨੇੜਲੇ ਖੂਨ ਦੀਆਂ ਨਲੀਆਂ ਵੱਲੋਂ। ਹੋਰ ਕਾਰਨਾਂ ਵਿੱਚ Multiple Sclerosis, ਦਿਮਾਗ ਦੇ ਟਿਊਮਰ, ਵਿਰਲੇ ਨਸਾਂ ਦੇ ਜ਼ਖਮ ਜਾਂ ਉਮਰ ਵਧਣਾ ਸ਼ਾਮਿਲ ਹਨ। ਇਹ ਦਬਾਅ ਨਸ ਦੀ ਸੁਰੱਖਿਆ ਵਾਲੀ ਪਰਤ ਨੂੰ ਨੁਕਸਾਨ ਪਹੁੰਚਾਉਂਦਾ ਹੈ, ਜਿਸ ਕਰਕੇ ਦਰਦ ਦੇ ਗਲਤ ਸੰਕੇਤ ਜਾਂਦੇ ਹਨ। ਇਸ ਦੀ ਪਛਾਣ ਅਕਸਰ ਦਰਦ ਦੇ ਪੈਟਰਨ ਦੇ ਆਧਾਰ ਤੇ ਹੁੰਦੀ ਹੈ, ਪਰ ਕਈ ਵਾਰੀ ਡਾਕਟਰ ਦਿਮਾਗ ਦਾ ਐਮ ਆਰ ਆਈ ਕਰਦੇ ਹਨ ਤਾਂ ਜੋ ਟਿਊਮਰ ਜਾਂ Multiple Sclerosis ਨੂੰ ਰੱਦ ਕੀਤਾ ਜਾ ਸਕੇ। ਅਤੇ ਨਿਊਰੋਲੋਜੀਕਲ ਜਾਂਚ ਵੀ ਕੀਤੀ ਜਾਂਦੀ ਹੈ। Trigeminal neuralgia ਲਈ ਕੋਈ ਖੂਨ ਦੀ ਜਾਂਚ ਨਹੀਂ ਹੁੰਦੀ। ਇਲਾਜ ਦੀ ਪਹਿਲੀ ਲਾਈਨ ਦਵਾਈ ਜਾਂ ਸਰਜਰੀ ਹੈ ਅਤੇ ਸਭ ਤੋਂ ਵੱਧ ਵਰਤੀ ਜਾਂਦੀ ਦਵਾਈ ਟੈਗਰੇਟੋਲ, Carbamazepine ਹੈ। ਹੋਰ ਹਨ Oxcarbazepine ਜਾਂ Gabapentin ਜਾਂ ਪ੍ਰੈਗਾਬੈਲਿਨ, ਜੋ ਕਿ ਲਾਇਰਿਕਾ ਆ। ਜੇਕਰ ਦਵਾਈ ਅਸਰ ਨਾ ਕਰੇ ਤਾਂ ਨਸਾਂ ਦੇ ਬਲੌਕ ਦੇ ਟੀਕੇ ਲਗਾਏ ਜਾਂਦੇ ਹਨ ਜਾਂ ਰੇਡੀਓ ਫ੍ਰੀਕੁਐਂਸੀ ਐਬਲੇਸ਼ਨ। ਕਈ ਵਾਰੀ ਤਾਂ ਮਾਈਕਰੋਵੈਸਕੂਲਰ ਡੀਕੰਪਰੈਸ਼ਨ ਸਰਜਰੀ ਵੀ ਕੀਤੀ ਜਾਂਦੀ ਹੈ। ਸਰਜਰੀ ਸਿਰਫ ਉਦੋਂ ਹੀ ਸੋਚੀ ਜਾਂਦੀ ਹੈ ਜਦੋਂ ਦਰਦ ਕਾਬੂ ਤੋਂ ਬਾਹਰ ਹੋਵੇ।
ਤੁਹਾਨੂੰ ਡਾਕਟਰ ਨੂੰ ਕਦੋਂ ਮਿਲਣਾ ਚਾਹੀਦਾ ਹੈ? ਜੇ ਚਿਹਰੇ ਵਿੱਚ ਦਰਦ ਅਚਾਨਕ ਤੇ ਤੇਜ਼ ਹੋਵੇ ਜਾਂ ਛੂਹਣ ਜਾਂ ਹਿੱਲਣ ਨਾਲ ਦਰਦ ਹੋਵੇ, ਤਾਂ ਤੁਰੰਤ ਮੈਡੀਕਲ ਸਹਾਇਤਾ ਲਵੋ। ਦਰਦ ਬਾਰ-ਬਾਰ ਵਾਪਿਸ ਆਉਂਦਾ ਰਹਿੰਦਾ ਹੈ। ਦਰਦ ਨਿਵਾਰਕ ਦਵਾਈਆਂ ਕੋਈ ਅਸਰ ਨਹੀਂ ਕਰਦੀਆਂ। ਜਲਦੀ ਪਛਾਣ ਨਾਲ ਜੀਵਨ ਦੀ ਗੁਣਵੱਤਾ ਵਿੱਚ ਵੱਡਾ ਸੁਧਾਰ ਆ ਸਕਦਾ ਹੈ। Trigeminal neuralgia ਅਸਲੀ, ਗੰਭੀਰ ਤੇ ਇਲਾਜਯੋਗ ਹੈ। ਜੇਕਰ ਤੁਹਾਨੂੰ ਜਾਂ ਤੁਹਾਡੇ ਜਾਣੂ ਕਿਸੇ ਨੂੰ ਵੀ ਬਿਨਾਂ ਵਜ੍ਹਾ ਚਿਹਰੇ ਵਿੱਚ ਦਰਦ ਹੈ, ਤਾਂ ਇਸ ਨੂੰ ਨਜ਼ਰਅੰਦਾਜ਼ ਨਾ ਕਰੋ। ਮਦਦ ਉਪਲਬਧ ਹੈ।